ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਠਾਕ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ ਜੀ। ਜਿਵੇਂ ਤੁਹਾਨੂੰ ਪਤਾ ਵੀ ਘਰ ਦਾ ਆਪਣੇ ਕੰਮ ਚੱਲ ਰਿਹਾ ਹੈਗਾ ਹਨਾ, ਅੱਜ ਆਪਣੇ ਰਗੜਾਈ ਹੋਈ ਜਾਂਦੀ ਹੈਗੀ। ਆਹ ਦੇਖ ਲਓ ਗੰਦਗੀ ਕਿੰਨੀ ਫੈਲੀ ਹੋਈ ਹੈ। ਤੇ ਪਹਿਲਾਂ ਨਾ ਆਪਣਾ ਕੋਈ ਇਰਾਦਾ ਨਹੀਂ ਸੀਗਾ ਰਗੜਾਈ ਕਰਾਉਣ ਦਾ, ਵੀ ਜਿਵੇਂ ਹੁਣ ਆਪਣੇ ਪੇਂਟ ਦਾ ਜਿਹੜਾ ਕੰਮ ਹੈਗਾ, ਸਾਰਾ ਪੇਂਟ ਆਪਣੇ ਕੰਪਲੀਟ ਹੋ ਚੁੱਕਿਆ ਹੈਗਾ, ਫਾਈਨਲ ਟੱਚ ਹੋ ਚੁੱਕਿਆ ਹੈਗਾ ਪੇਂਟ ਦਾ। ਤੇ ਉਸ ਤੋਂ ਬਾਅਦ ਪਹਿਲਾਂ ਤਾਂ ਆਪਾਂ ਨੂੰ ਇਹ ਸੀਗਾ ਵੀ ਆਪਣਾ ਕੰਮ ਜਿਹੜਾ ਹੈਗਾ ਲੇਟ ਖਤਮ ਹੋਊਗਾ ਹਨਾ। ਵੀਹ ਤਰੀਕ ਤੱਕ ਆਪਾਂ ਨੂੰ ਸਾਰਾ ਜਿਹੜਾ ਕੰਮ ਹੈਗਾ ਉਹ ਕੰਪਲੀਟ ਚਾਹੀਦਾ ਸੀਗਾ। ਪਹਿਲਾਂ ਆਪਾਂ ਨੂੰ ਇਹ ਸੀਗਾ ਵੀ ਚਲੋ ਵੀਹ ਤਰੀਕ ਤੱਕ ਤਾਂ ਆਪਣਾ ਕੰਮ ਖਤਮ ਹੀ ਹੋਣਾਗਾ ਹਨਾ। ਹੁਣ ਅੱਜ ਜਿਹੜਾ ਹੈਗਾ ਉਹ ਆਪਣਾ ਫਾਈਨਲ ਹੋ ਗਿਆ ਕੰਮ, ਅੱਜ ਹੈਗੀ ਹੁਣ ਉੱਨੀ ਤਰੀਕ ਆ ਹਨਾ। ਤੇ ਆਪਾਂ ਨਾ ਕੱਲ ਪਰਸੋਂ ਡਿਸਾਈਡ ਕੀਤਾ ਵੀ ਚਲੋ ਆਪਾਂ ਰਗੜਾਈ ਵੀ ਕਰਵਾ ਹੀ ਲੈਂਦੇ ਆ। ਹੁਣ ਦੇਖੋ ਪੇਂਟ ਜਿਹੜਾ ਹੈਗਾ ਉਹ ਹੋ ਚੁੱਕਿਆ ਸੀ ਆਪਣੇ, ਫਿਰ ਚੱਕਰ ਇਹ ਪੈਂਦਾ ਸੀਗਾ ਫਿਰ ਛਿੱਟੇ ਪੈਣੇ ਸੀਗੇ ਰਗੜਾਈ ਨਾਲ ਸਾਰੇ ਆਪਣੇ ਹਨਾ, ਸਾਰਾ ਪੇਂਟ ਖਰਾਬ ਹੋ ਜਾਣਾ ਸੀ, ਪਪੜੀਆਂ ਫੇਰ ਉੱਠਣ ਲੱਗ ਜਾਣੀਆਂ ਸੀਗੀਆਂ। ਤੇ ਮਨ ਦੇ ਵਿੱਚ ਮੇਰੇ ਤਾਂ ਇਹ ਹੈਗਾ ਸੀ ਵੀ ਫਰਸ਼ ਜਿਹੜਾ ਹੈਗਾ ਬਹੁਤ ਗੰਦਾ ਹੋ ਚੁੱਕਿਆ ਗਾ, ਵੀ ਆਪਾਂ ਉਹਨੂੰ ਰਗੜਾਈ ਤਾਂ ਕਰਵਾਈਏ ਹਨਾ। ਫਿਰ ਇੱਕ ਹੱਲ ਲੱਭਿਆ ਅਸੀਂ ਨੇ, ਮੈਂ ਕਿਹਾ ਚਲੋ ਇਹ ਹੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਆਂਗੀ ਹਨਾ, ਹੋ ਸਕਦਾ ਫਿਊਚਰ ਦੇ ਵਿੱਚ ਜਾ ਕੇ ਕਿਸੇ ਭੈਣ ਭਰਾ ਦੇ ਜਿਹੜਾ ਹੈਗਾ ਉਹ ਕੰਮ ਦੀ ਹੋਵੇ ਹਨਾ ਵੀਡੀਓ, ਵੀ ਚਲੋ ਆਪਾਂ ਕਿਵੇਂ ਆਪਾਂ ਜੁਗਾੜ ਲਾਇਆ ਵੀ ਆਪਾਂ ਦੀਵਾਰਾਂ ਨੇ ਜਿਹੜੀਆਂ ਉਹ ਆਪਾਂ ਬਚਾ ਲਈਆਂ ਨੇਗੀਆਂ ਪੂਰੀ ਤਰ੍ਹਾਂ ਨਾਲ। ਤੇ ਚਲੋ ਮੈਂ ਤੁਹਾਨੂੰ ਦਿਖਾਉਣੀ ਆ ਵੀ ਆਪਾਂ ਕੀ ਜੁਗਾੜ ਲਾਇਆ, ਵੀ ਆਪਾਂ ਉਹ ਮੈਂ ਤੇ ਹਰਸ਼ ਹੀ ਕਰਾਂਗੇ ਉਹਦਾ ਹੱਲ ਸਾਰਾ, ਕਿਉਂਕਿ ਅਸੀਂ ਦੋਨੋਂ ਜਾਣੇ ਹੀ ਆ ਬਸ ਕੰਮ ਕਰਨ ਵਾਲੇ ਇੱਥੇ। ਹਰਸ਼ ਦੇ ਪਾਪਾ ਬਾਹਰ ਰਹਿੰਦੇ ਨੇਗੇ, ਦਿੱਲੀ ਰਹਿੰਦੇ ਆ ਹਰਸ਼ ਦੇ ਪਾਪਾ, ਉਹ ਸਾਰਾ ਕੰਮ ਜਿਹੜਾ ਹੈਗਾ ਉਹ ਸਾਨੂੰ ਸਮਾ ਜਾਂਦੇ ਆ ਵੀ ਬਸ ਤੁਸੀਂ ਕਰਨਾ ਜੋ ਕਰਵਾਉਣਾ ਹੈਗਾ ਹਨਾ, ਉਹ ਸਾਨੂੰ ਫੋਨ ਤੇ ਸਮਝਾ ਜਾਂਦੇ ਆ ਸਾਰਾ ਕੰਮ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਫਿਰ ਮੈਂ ਤੇ ਹਰਸ਼ ਹੀ ਕਰ ਦਿਆਂਗੇ। ਤੇ ਹੁਣ ਆਪਾਂ ਨਾ ਜੁਗਾੜ ਕੀ ਲਾਇਆ ਉਹ ਤੁਸੀਂ ਦੇਖ ਲਓ, ਠੀਕ ਹੈ। ਚਲੋ ਆਪਾਂ ਤੁਹਾਨੂੰ ਦਿਖਾਉਣੇ ਆ ਅੰਦਰ ਵੀ ਆਪਾਂ ਕੀ ਜੁਗਾੜ ਲਾਇਆ। ਇੱਧਰ ਉੱਪਰ ਉੱਪਰ ਆਪਣੇ ਗਰਿੱਲਾਂ ਜਿਹੜੀਆਂ ਹੈਗੀਆਂ ਨੇਗੀਆਂ ਉਹ ਉਹਨੂੰ ਰੇਗਮਾਰ ਮਾਰੀ ਜਾਂਦੇ ਹੈਗੇ, ਤੇ ਉੱਥੇ ਹਜੇ ਪੇਂਟ ਹੋਣਾ ਬਾਕੀ ਆ ਆਪਣੇ। ਉਹਦਾ ਜਿਹੜਾ ਘਰ ਦਾ ਪੇਂਟ ਆ ਉਹ ਕੰਪਲੀਟ ਹੋ ਗਿਆ, ਬਸ ਆ ਜਿਹੜਾ ਲੋਹੇ ਲੋਹੇ ਵਾਲਾ ਕੰਮ ਰਹਿ ਗਿਆ ਸਾਰਾ ਉਹ ਰਹਿ ਗਿਆ ਆਪਣੇ। ਜਾਂ ਦਰਵਾਜ਼ੇ ਜਿਹੜੇ ਹੈਗੇ ਨੇ ਉਹ ਵੀ ਪੇਂਟ ਹੋ ਰਹੇ ਨੇ ਹਜੇ। ਹਾਂ ਬਈ ਚੱਲ ਆ ਜਾ। ਹੂੰ ਘਰ ਦੇ ਘਰ ਦੇ
ਬਰਗਰ ਲੈ ਕੇ ਆਈਏ।
ਹੂੰ ਚੱਲ ਫਿਰ ਲੈ ਆ, ਆ ਸਾਈਕਲ ਲੈ ਜਾ, ਸਾਈਕਲ ਲੈ ਜਾ ਹਰਸ਼, ਸਾਈਕਲ ਚਲਾਉਣਾ ਚਾਹੀਦਾ, ਬਹੁਤ ਵਧੀਆ ਗੱਲ ਹੈ। ਚੱਲ ਇਹ ਤਾਂ ਹੁਣ ਐਂ ਹੀ ਰਹੂਗਾ ਹਰਸ਼।
ਆਪਾਂ ਨੂੰ ਕਮਰੇ ਜਿਹੜੇ ਹੈਗੇ ਨੇ ਖਾਲੀ ਕਰਕੇ ਦੇਣੇ ਪਏ, ਬੈੱਡ ਦੇ ਉੱਪਰ ਬੈੱਡ ਆਪਾਂ ਇੱਦਾਂ ਰੱਖ ਤੇ ਆਪਾਂ ਇੱਥੇ ਹੀ ਸੁੱਤੇ ਰਾਤ। ਫਿਰ ਤੁਸੀਂ ਦੇਖ ਲਓ ਕਿੰਨਾ ਕਿੰਨਾ ਜਿਹੜਾ ਹੈਗਾ ਉਹ ਮਲਬਾ ਨਿਕਲ ਰਿਹਾ ਹਨਾ, ਨਾਲੇ ਰਗੜਾਈ ਹੋਈ ਹੋਈ ਸੀ ਫਰਸ਼ਾਂ ਦੀ, ਫੇਰ ਵੀ ਜਿਹੜੀ ਹੈਗੀ ਉਹ ਦੇਖੋ ਕਾਲਾਪਨ ਕਿੱਦਾਂ ਆ ਰਿਹਾ ਸਾਰਾ ਫਰਸ਼ ਦੇ ਵਿੱਚ। ਹੁਣ ਜੇ ਆਪਾਂ ਇਹਨਾਂ ਨੂੰ ਕਵਰ ਨਹੀਂ ਕਰਦੇ ਦੀਵਾਰਾਂ ਨੂੰ ਤਾਂ ਫਿਰ ਜਿਹੜਾ ਹੈਗਾ ਕਾਲਾਪਨ ਸਾਰਾ ਆਪਣੀ ਦੀਵਾਰਾਂ ਦੇ ਉੱਪਰ ਜਾਊਗਾ ਤੇ ਫਿਰ ਆਪਣੀ ਜਿਹੜੇ ਹੈਗੇ ਪੇਂਟ ਦੀਆਂ ਪਾਪੜੀਆਂ ਬਣ ਬਣ ਕੇ ਫੇਰ ਲਹਿਣ ਲੱਗ ਜਾਣਗੀਆਂ।
ਤੇ ਲਓ ਜੀ, ਆਪਾਂ ਰਗੜਾਈ ਕਰਨ ਵੇਲੇ ਆਪਾਂ ਹੱਲ ਕਰ ਲਿਆ ਇਹਦਾ, ਕੋਈ ਇੱਕ ਜੁਗਾੜ ਲਾਵਾਂਗੇ ਹੁਣ ਆਪਾਂ। ਜਿਹੜਾ ਆਹ ਆਪਣਾ ਹੈਗਾ ਪੋਲੀਥੀਨ ਹੈ ਨਾ, ਇਹਦੇ ਇਹਨੂੰ ਆਪਾਂ ਕੱਟ ਲਵਾਂਗੇ। ਤੁਸੀਂ ਦੇਖਿਓ ਵੀ ਆਪਾਂ ਇਹਨੂੰ ਹੈਗਾ ਕਿਵੇਂ ਆਪਾਂ ਕਵਰ ਕਰਦੇ ਹਾਂ ਹੈ ਨਾ ਦੀਵਾਰਾਂ ਨੂੰ, ਤਾਂ ਕਿ ਆਪਣਾ ਪੇਂਟ ਜਿਹੜਾ ਹੈਗਾ ਉਹ ਬਚ ਰਹੇ ਅਤੇ ਸਾਈਡਾਂ 'ਤੇ ਜਿਹੜੇ ਹੈਗੇ ਨੇ ਉਹ ਛਿੱਟੇ ਨਾ ਪੈਣ, ਕਿਉਂਕਿ ਫਿਰ ਜਿਹੜਾ ਛਿੱਟੇ ਪੈਣਗੇ ਨਾ ਬਲੈਕ, ਉਹ ਜਿਹੜਾ ਪੇਂਟ ਹੈਗਾ ਸੋਖਤਾ ਕਰ ਜੂਗਾ, ਨਹੀਂ ਤਾਂ ਦੁਬਾਰਾ ਉੱਠ ਖੜਨਗੀਆਂ ਪਪੜੀਆਂ। ਤੁਸੀਂ ਦੇਖੋ ਫਿਰ ਆਪਾਂ ਇਹਨੂੰ ਕਿਵੇਂ ਜੁਗਾੜ ਲਾਉਂਦੇ ਹਾਂ।
ਕੋਈ ਨਹੀਂ, ਦੂਸਰਾ ਪਾਸਾ ਚਿਪਕਾ ਦਾਂਗੇ। ਫੜੀ। ਇਹ ਆਪਾਂ ਲਿਆਂਦਾ ਹੀ ਇਸੇ ਕੰਮ ਨੂੰ ਸੀਗਾ ਵੀ ਆਪਣਾ ਸਾਰਾ ਘਰ ਦਾ ਜਿਹੜਾ ਕੰਮ ਹੈਗਾ ਆਪਾਂ ਇਹਨੂੰ ਬੈੱਡਾਂ ਵਗੈਰਾ ਤੇ ਪਾ ਸਕੀਏ ਹਨਾ। ਤੇ ਫਿਰ ਹੁਣ ਚੱਲ ਥੋੜਾ ਬਹੁਤਾ ਫਟ ਵੀ ਗਿਆ ਸੀ, ਫਿਰ ਮੈਂ ਕਿਹਾ ਕੰਮ ਤਾਂ ਆਉਣਾ ਨਹੀਂ ਨਾ ਇਹ। ਇਹ ਆਪਾਂ ਪੇਪਰ ਨਾ ਘਰ ਜਦੋਂ ਆਪਾਂ ਰੈਨੋਵੇਟ ਕਰਵਾ ਰਹੇ ਸੀਗੇ ਹਨਾ, ਤੇ ਇਹ ਆਪਾਂ ਉਦੋਂ ਲਿਆਂਦਾ ਸੀਗਾ ਵੀ ਕਰਕੇ ਹੁਣ ਨਾ ਇਹ ਫਟ ਗਿਆ ਸੀਗਾ ਇਧਰੋਂ ਉਧਰੋਂ ਮਾੜਾ ਮੋਟਾ, ਫਿਰ ਅਸੀਂ ਸੋਚਿਆ ਹੁਣ ਇਹ ਕੰਮ ਤਾਂ ਆਉਣਾ ਨਹੀਂ ਹੈਗਾ ਇੰਨਾ, ਵੀ ਚੱਲ ਇਹ ਤੋਂ ਇਹ ਵਾਲਾ ਕੰਮ ਲੈ ਲਈਏ ਹਨਾ ਸਾਰਾ ਕੱਟਦਾ, ਤੇ ਹੁਣ ਆਪਣਾ ਪੇਂਟ ਵੀ ਬਚ ਜਾਣਾ।
ਅਸੀਂ ਇਹਨੂੰ ਇੱਦਾਂ ਪੀਸ ਦੇ ਵਿੱਚ ਕੱਟ ਲਿਆ ਹੈ ਨਾ, ਤਿੰਨ ਤਿੰਨ ਚਾਰ ਚਾਰ ਫੁੱਟ ਜਿਹੜਾ ਹੈਗਾ ਆਪਾਂ ਇਹਨੂੰ ਦੀਵਾਰ 'ਤੇ ਚਿਪਕਾ ਦੇਵਾਂਗੇ ਟੇਪ ਨਾਲ। ਅਤੇ ਫਿਰ ਜਿਹੜਾ ਹੈਗਾ ਰਗੜਾਈ ਜਦੋਂ ਹੋਊਗੀ, ਛਿੱਟੇ ਪੈਣਗੇ ਨਾ ਜਿਹੜੇ ਸਾਰੇ, ਉਹ ਪੋਲੀਥੀਨ ਦੇ ਉੱਪਰ ਹੀ ਪੈਣਗੇ। ਥੋੜ੍ਹੀ ਜਿਹੀ ਮਿਹਨਤ ਹੋ ਜਾਣੀ ਹੈ ਬਸ, ਪਰ ਆਪਣਾ ਜਿਹੜਾ ਕੰਮ ਹੈਗਾ ਉਹ ਹੋ ਜਾਣਾ।
ਤੇ ਆਹ ਆਪਣੀ ਟੇਪ ਹੈ, ਆਹ ਵਾਲੀ ਕਿਹੜੀ ਹੈ ਇਹ ਹਰਸ਼?
ਮਾਸਕਿੰਗ ਟੇਪ
ਟਰੂ ਹਨਾ, ਏਸ਼ੀਅਨ ਪੇਂਟ ਵਾਲਿਆਂ ਦੀ ਆ ਹਨਾ ਇਹ। ਹਾਂ, ਏਸ਼ੀਅਨ ਪੇਂਟ ਵਾਲਿਆਂ ਦੀ ਆ। ਕਿਹੜੀ ਇਹ? ਮਾਸਕਿੰਗ ਟੇਪ ਵਾਲ ਲਈ ਹੁੰਦੀ ਆ ਨਾ ਸਪੈਸ਼ਲ। ਇਹ ਕਿੰਨੇ ਦੀਆਂ ਆਈਆਂ ਨੇਗੀਆਂ? ਛੇ ਆਈਆਂ ਨੇ ਸੌ ਰੁਪਏ ਦੀਆਂ ਹਨਾ।
ਇੱਕ ਫ੍ਰੀ ਆ, ਸੌ ਦੇ ਪੰਜ, ਇੱਕ ਫ੍ਰੀ।
ਹਾਂ, ਇੱਕ ਵੀਹ ਰੁਪਏ ਦੀ ਪੈਂਦੀ ਆ ਉਦਾਂ, ਇੱਕ ਵੀਹ ਰੁਪਏ ਦੀ ਪੈਂਦੀ ਆ। ਜੇ ਆਪਾਂ ਪੂਰਾ ਰੋਲ ਲਿਆਉਣੇ ਆ ਫਿਰ ਇੱਕ ਫ੍ਰੀ ਮਿਲਦੀ ਆ ਨਾਲ ਹਨਾ। ਹਮ ਆ ਦੇਖੋ ਇਦਾਂ ਦੀ ਆ, ਇਹ ਵਾਲ ਤੇ ਲੱਗ ਜੂਗੀ ਤਾਂ ਆਪਣਾ ਜਿਹੜਾ ਹੈਗਾ ਪੇਂਟ ਵੀ ਖਰਾਬ ਨਹੀਂ ਹੋਊਗਾ ਬਿਲਕੁਲ ਵੀ। ਤੇ ਜਦੋਂ ਆਪਾਂ ਉਤਾਰਾਂਗੇ ਨਾ, ਇਹਦੀ ਗਮ ਇੰਨੀ ਸਟਰੋਂਗ ਨਹੀਂ ਹੈਗੀ ਵੀ ਆਪਣਾ ਪੇਂਟ ਖਿੱਚ ਲਵੇ ਹਨਾ। ਤੇ ਇਹ ਵਾਲੀ ਟੇਪ ਜਿਹੜੀ ਹੈਗੀ ਆਪਾਂ ਯੂਜ਼ ਕਰ ਸਕਦੇ ਆ।
ਇੱਕ ਵਾਰੀ ਬਾਹਰ ਫੇਰ ਮਰਵਾਵਾਂਗੇ।
ਹਾਂ ਹਾਂ ਮਰਵਾ ਲਾਂਗੇ। ਚਲੋ ਆਪਾਂ ਲਾਉਨੇ ਆ ਹੁਣ, ਤੁਸੀਂ ਦੇਖੋ ਮੈਂ ਤੇ ਹਰਸ਼ ਹੀ ਕਰਾਂਗੇ ਇਹ ਸਾਰਾ ਕੰਮ, ਕਿਉਂਕਿ ਹੋਰ ਤਾਂ ਹੁਣ ਘਰ ਦੇ ਵਿੱਚ ਕੋਈ ਹੈ ਨਹੀਂਗਾ ਕਰਨ ਵਾਲਾ। ਤੇ ਸਾਨੂੰ ਇਹ ਮੈਨੂੰ ਤੇ ਹਰਸ਼ ਨੂੰ ਤਾਂ ਕਰਾਉਣਾ ਪੈਂਦਾ ਸਾਰਾ ਕੰਮ, ਕਿਉਂਕਿ ਹਰਸ਼ ਦੇ ਪਾਪਾ ਦਿੱਲੀ ਜੌਬ ਕਰਦੇ ਆ ਤੇ ਉਹ ਤਾਂ ਮਹੀਨੇ ਬਾਅਦ ਆਉਂਦੇ ਆ ਜਾਂ ਪੰਦਰਾਂ ਦਿਨਾਂ ਬਾਅਦ ਆਉਂਦੇ ਆ। ਉਹ ਸਾਨੂੰ ਕੰਮ ਜਿਹੜਾ ਹੈਗਾ ਸਮਝਾ ਦਿੰਦੇ ਆ ਉਹ ਸਾਰਾ, ਤੇ ਫਿਰ ਅਸੀਂ ਜਿਹੜਾ ਹੈਗਾ ਉਹ ਕਰਵਾ ਦਿੰਦੇ ਹੁੰਦੇ ਦੋਨੋਂ ਜਾਣੇ ਕੰਮ। ਚੱਲ ਆ ਜਾ ਹਰਸ਼। ਫਰਸ਼ ਦੇਖੋ, ਜਿੱਥੇ ਜਿੱਥੇ ਬੈੱਡ ਲੱਗਿਆ ਹੋਇਆ ਸੀ ਨਾ, ਉੱਥੋਂ ਕਾਲਾ ਹੋ ਗਿਆ ਸੀ ਪੂਰਾ। ਮਤਲਬ ਆਪਾਂ ਝਾੜੂ ਜ਼ਰੂਰ ਕੱਢ ਲੈਂਦੇ ਸੀਗੇ, ਪਰ ਜਿਹੜਾ ਫਰਸ਼ ਸੀਗਾ ਉੱਥੋਂ ਨੀਚੋਂ ਸਾਰਾ ਕਾਲਾ ਹੋ ਗਿਆ ਸੀ। ਇਹ ਇੱਕ ਧੋਣ ਵਾਲਾ ਕੱਪੜਾ ਜਿਹਾ ਸੀਗਾ ਹਰਸ਼, ਇਹਨੂੰ ਸਾਫ਼ ਕਰ ਲੈਂਦੇ ਕੇਰਾਂ।
ਜਿਹੜਾ ਪੇਪਰ ਸੀਗਾ ਆਪਾਂ ਉਹਨੂੰ ਚਾਰ ਹਿੱਸਿਆਂ ਦੇ ਵਿੱਚ ਡਿਵਾਈਡ ਕਰ ਲਿਆ ਸੀਗਾ ਅਤੇ ਕਾਫੀ ਲੰਬਾ ਸੀਗਾ ਹੈ ਨਾ, ਅਤੇ ਅਸੀਂ ਸੋਚਿਆ ਵੀ ਚਲੋ ਫਿਰ ਇਹਨੂੰ ਹੀ ਆਪਾਂ ਲਾ ਦਿੰਦੇ ਹਾਂ ਕਿ ਟੇਪ ਨਾਲ ਹੈ ਨਾ, ਤਾਂ ਕਿ ਛਿੱਟੇ ਜਿਹੜੇ ਹੈਗੇ ਨੇ ਉਹ ਪੈਣ ਨਾ, ਕਿਉਂਕਿ ਜਿਹਦੇ ਮਸ਼ੀਨ ਦੇ ਜਿਹੜੇ ਛਿੱਟੇ ਨੇ ਉਹ ਚਾਰ ਤਿੰਨ ਤਿੰਨ ਚਾਰ ਚਾਰ ਫੁੱਟ ਜਿਹੜੇ ਹੈਗੇ ਨੇ ਉੱਚੇ ਜਾਂਦੇ ਨੇਗੇ ਹੈ ਨਾ। ਇਸ ਲਈ ਆਪਾਂ ਇਹਨੂੰ ਇੱਦਾਂ ਹੀ ਤਿੰਨ ਫੁੱਟ ਸਾਢੇ ਤਿੰਨ ਫੁੱਟ ਤੱਕ ਆਪਾਂ ਕੱਟ ਲਿਆ ਸੀਗਾ ਆਪਾਂ ਇਹਨੂੰ।
ਠੀਕ ਹੈ, ਤਾਂ ਕਿ ਜਿਹੜੇ ਆਪਣੇ ਛਿੱਟੇ ਨੇਗੇ ਉਹ ਆਪਣੀ ਦੀਵਾਰ ਤੇ ਨਾ ਪੈਣ, ਤਾਂ ਕਿ ਸਾਰਾ ਪੇਂਟ ਜਿਹੜਾ ਹੈਗਾ ਆਪਣਾ ਬਚ ਜੇ, ਹਨਾ।
ਹੁਣ ਆਪਾਂ ਪਹਿਲਾਂ ਇਹਨੂੰ ਇੱਕ ਵਾਰੀ ਏਦਾਂ ਫਿਕਸ ਕਰ ਲਾਂਗੇ, ਫਿਰ ਨੀਚੇ ਆਪਾਂ ਸਾਰੀ ਟੇਪ ਜਿਹੜੀ ਹੈਗੀ ਆ ਉਹ ਘੁਮਾ ਦੇਵਾਂਗੇ ਏਦਾਂ ਕਰਕੇ। ਅਸੀਂ ਪਹਿਲਾਂ ਦੂਜੇ ਵਾਲੇ ਪਾਸੇ ਲਾ ਲਿਆ ਸੀਗਾ, ਉਹ ਵੀਡੀਓ ਸਾਡੀ ਵਿੱਚ ਦੀ ਬੰਦ ਹੋ ਗਈ ਸੀਗੀ। ਹੁਣ ਅਸੀਂ ਇੱਧਰ ਵਾਲੇ ਪਾਸੇ ਜਿਹੜਾ ਹੈਗਾ ਉਹ ਲਾ ਰਹੇ ਹਾਂ। ਲਾਦਾ ਹੁਣ ਕਿ ਇੱਧਰ ਇੱਥੇ ਪਹਿਲਾਂ ਫਿਕਸ ਕਰਦਾ ਹਰਸ਼। ਆਪਣਾ ਨਾ ਇਸੇ ਕਰਕੇ ਆਪਾਂ ਕੈਨਸਲ ਕਰ ਰਹੇ ਸੀਗੇ ਰਗੜਾਈ ਦਾ ਕੰਮ, ਕਿਉਂਕਿ ਨਾ ਇਹ ਲੱਗਦਾ ਸੀ ਵੀ ਹੁਣ ਫਾਈਨਲ ਪੇਂਟ ਤਾਂ ਹੋ ਗਿਆ, ਵੀ ਹੁਣ ਛਿੱਟੇ ਪੈ ਜਾਣਗੇ ਫਿਰ, ਨਹੀਂ ਤਾਂ ਵਿੱਚ। ਫਿਰ ਇਹ ਆਈਡੀਆ ਆਇਆ ਦਿਮਾਗ ਦੇ ਵਿੱਚ, ਕਿਉਂਕਿ ਇਹ ਤਾਂ ਪੇਪਰ ਹੁਣ ਆਪਣੇ ਯੂਜ਼ 'ਚ ਜਿਹੜਾ ਆਉਣਾ ਸੀ ਆ ਗਿਆ ਸੀਗਾ, ਫਟ ਵੀ ਗਿਆ ਸੀ ਥੋੜਾ ਬਹੁਤਾ ਇਹ। ਤੇ ਆ ਦੇਖੋ ਥੋੜਾ ਬਹੁਤਾ ਜਿਵੇਂ ਹੁਣ ਆ ਫਟ ਗਿਆ ਇੱਥੋਂ ਹਨਾ, ਇਹ ਵਾਲਾ ਪਾਸਾ ਆਪਾਂ ਉੱਪਰ ਕਰਤਾ, ਜਿਹੜਾ ਸਾਫ਼ ਪਾਸਾ ਸੀਗਾ ਉਹ ਨੀਚੇ ਵਾਲੇ ਪਾਸੇ ਕਰਤਾ ਤਾਂ ਕਿ ਛਿੱਟੇ ਨਾ ਪੈਣ। ਬਾਰਾਂ ਚੌਦਾਂ ਸਾਲ ਹੋ ਗਏ ਸਾਨੂੰ ਘਰ ਦੇ ਵਿੱਚ ਆਏ ਇੱਥੇ, ਤੇ ਉਦੋਂ ਦਾ ਜਿਹੜਾ ਹੈਗਾ ਆਪਣਾ ਰਗੜਾਈ ਰੁਗੜਾਈ ਜਿਹੜੀ ਹੈਗੀ ਸੀ ਆਪਾਂ ਕਦੇ ਕਰਵਾਈ ਨਹੀਂ ਸੀ ਦੁਬਾਰਾ, ਬਸ ਜਿਹੜੀ ਇੱਕ ਵਾਰ ਹੋ ਗਈ ਸੀ ਹੋ ਗਈ ਸੀ। ਚੱਲ ਲੈ ਪੁੱਤ ਚੱਲ ਆ। ਹਾਂਜੀ, ਤੁਸੀਂ ਦੇਖੋ ਅਸੀਂ ਲਾ ਲਿਆ ਜੁਗਾੜ ਹਨਾ, ਆਪਾਂ ਸਾਰੇ ਪਾਸੇ ਜਿਹੜੀ ਹੈਗੀ ਆ ਉਹ ਚਿਪਕਾਤੀ ਆ, ਠੀਕ ਹੈ ਇਹ। ਤੇ ਆਪਾਂ ਤੁਹਾਨੂੰ ਨਾ ਜਦੋਂ ਉਤਾਰਾਂਗੇ ਨਾ, ਤੁਹਾਡੇ ਸਾਹਮਣੇ ਹੀ ਉਤਾਰਾਂਗੇ ਆਪਾਂ ਇਹਨੂੰ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਆਪਾਂ ਇੱਕ ਛਿੱਟਾ ਤੱਕ ਨਹੀਂ ਪੈਣ ਦਿੱਤਾ ਹੈਗਾ। ਆਪਣਾ ਫੇਨ ਜਿਹੜਾ ਹੈਗਾ ਆਪਣਾ ਪੇਂਟ ਫਾਈਨਲ ਹੋ ਚੁੱਕਿਆ ਸੀ, ਠੀਕ ਹੈ, ਕਿਉਂਕਿ ਆਪਾਂ ਨਾ ਪਹਿਲਾਂ ਡਿਸਾਈਡਡ ਨਹੀਂ ਸੀਗਾ ਕਿ ਆਪਾਂ ਰਗੜਾਈ ਜਿਹੜੀ ਹੈਗੀ ਆ ਉਹ ਕਰਾਉਣੀ ਹੈਗੀ ਹਨਾ, ਕਿਉਂਕਿ ਨਾ ਆਪਣੇ ਕੋਲ ਟਾਈਮ ਜਿਹੜਾ ਹੈਗਾ ਬਹੁਤ ਥੋੜਾ ਸੀਗਾ। ਆਪਾਂ ਵੀਹ ਤਰੀਕ ਤੱਕ ਜਿਹੜਾ ਹੈਗਾ ਕੰਮ ਬਿਲਕੁਲ ਖਤਮ ਕਰਨਾ ਸੀਗਾ, ਕਿਉਂਕਿ ਉਸ ਤੋਂ ਅਗਲਾ ਜਿਹੜਾ ਪ੍ਰੋਗਰਾਮ ਆ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਉਂ ਆਪਾਂ ਵੀਹ ਤਰੀਕ ਤੱਕ ਫਾਈਨਲ ਕਰਨਾ ਸੀਗਾ। ਕਿਉਂ ਮੈਂ ਕਿਹਾ ਚਲੋ ਇਹ ਵਾਲੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਵਾਂ ਤਾਂ ਕਿ ਫਿਊਚਰ ਦੇ ਵਿੱਚ ਜੇ ਤੁਸੀਂ ਰਗੜਾਈ ਵਗੈਰਾ ਕਰਾਉਣੀ ਹੋਵੇ, ਮੰਨ ਲਓ ਆਪਣਾ ਪੇਂਟ ਪਹਿਲਾਂ ਹੋਇਆ ਹੋਇਆ, ਜੇ ਆਪਾਂ ਰਗੜਾਈ ਕਰਾਉਣੀ ਹੋਵੇ ਨਾ, ਤਾਂ ਆਪਾਂ ਏਦਾਂ ਜੁਗਾੜ ਲਾ ਸਕਦੇ ਹਾਂ।
ਤੇ ਨਾਲ ਦੀ ਨਾਲ ਇਹਨਾਂ ਨੂੰ ਜਿਹੜੀ ਜਗ੍ਹਾ ਹੈਗੀ ਉਹ ਖਾਲੀ ਕਰਕੇ ਦੇਰੀ ਦੇਣੀ ਪੈ ਰਹੀ ਸੀ। ਤੇ ਮੈਂ ਤੇ ਹਰਸ਼ ਹੀ ਸੀਗੇ ਬਸ ਇੱਧਰ ਉੱਧਰ ਜਿਹੜਾ ਸਮਾਨ ਹੈਗਾ ਉਹ ਅਸੀਂ ਪਹਿਲਾਂ ਅਸੀਂ ਰਾਤੋਂ ਰਾਤ ਜਿਹੜੇ ਹੈਗੇ ਨੇ ਬੈੱਡ ਵਗੈਰਾ ਖੋਲ੍ਹੇ ਤੇ ਉਹਨਾਂ ਨੂੰ ਖਾਲੀ ਕਰਕੇ ਜਿਹੜਾ ਹੈਗਾ ਕਮਰਿਆਂ ਦੇ ਵਿੱਚ ਖੜ੍ਹੇ ਕਰਕੇ ਸੈੱਟ ਕੀਤਾ ਇੱਕ ਦੂਸਰੇ ਦੇ ਉੱਪਰ। ਤੇ ਹੁਣ ਕੰਮ ਕਰਨ ਲਈ ਬੰਦੇ ਜਿਹੜੇ ਹੈਗੇ ਨੇ ਉੱਪਰ ਲੱਗੇ ਤਾਂ ਹੋਏ ਸੀ, ਉਹ ਆਪਣਾ ਉੱਪਰ ਵਾਲਾ ਪੋਰਸ਼ਨ ਜਿਹੜਾ ਹੈਗਾ ਉਹਨੂੰ ਕੰਪਲੀਟ ਕਰ ਰਹੇ ਸੀ ਸਾਰੇ ਨੂੰ। ਜੇ ਸਾਰਾ ਕੰਮ ਹੋ ਜਾਂਦਾ ਤੇ ਮਨ ਦੇ ਵਿੱਚ ਫੇਰ ਰਹਿ ਜਾਣਾ ਸੀਗਾ ਕਿ ਰਗੜਾਈ ਰਹਿ ਗਈ ਆ, ਹੈ ਨਾ। ਦੇਖੋ, ਪੇਂਟ ਕਰਕੇ ਵੀ ਆਪਾਂ ਨੂੰ ਫਿਰ ਇੱਦਾਂ ਹੀ ਲੱਗਦਾ ਰਹਿਣਾ ਸੀ ਵੀ ਜੇ ਆਪਾਂ ਰਗੜਾਈ ਕਰਾ ਲੈਂਦੇ ਤਾਂ ਫਰਸ਼ ਜਿਹੜੇ ਹੈਗੇ ਨੇ ਹੋਰ ਚਮਕ ਜਾਣੇ ਸੀਗੇ, ਹੈ ਨਾ, ਘਰ ਪੂਰੀ ਤਰ੍ਹਾਂ ਸਾਫ਼ ਲੱਗਣਾ ਸੀਗਾ। ਬਸ ਇਸੇ ਚੱਕਰ ਦੇ ਵਿੱਚ ਜਿਹੜਾ ਹੈਗਾ ਉਹ ਆਪਾਂ ਨੂੰ ਲੰਬਾ ਚੱਕਰ ਪੈ ਗਿਆ ਬਸ, ਅਤੇ ਉੱਦਾਂ ਆਪਣਾ ਕੋਈ ਇਰਾਦਾ ਨਹੀਂ ਸੀਗਾ ਰਗੜਾਈ ਕਰਾਉਣ ਦਾ। ਹੁਣ ਪੇਂਟ ਪੂੰਟ ਨਾਲ ਵੀ ਬਹੁਤ ਜਿਹੜਾ ਹੈਗਾ ਉਹ ਗੰਦ ਪੈ ਚੁੱਕਿਆ ਸੀਗਾ ਫਰਸ਼ 'ਤੇ, ਅਤੇ ਇਸੇ ਲਈ ਫਿਰ ਬਸ ਸੋਚਿਆ ਵੀ ਚੱਲ ਕੋਈ ਗੱਲ ਨਹੀਂ, ਥੋੜ੍ਹੀ ਜਿਹੀ ਮਿਹਨਤ ਆ ਆਪਣੀ, ਹੈ ਨਾ। ਅਤੇ ਆਪਾਂ ਇੱਦਾਂ ਸਾਰਾ ਜਿਹੜਾ ਹੈਗਾ ਕੰਧਾਂ ਕਵਰ ਕਰਤੀਆਂ ਅਤੇ ਉਸ ਤੋਂ ਬਾਅਦ ਜਿਹੜੀ ਹੈਗੀ ਇਹਨਾਂ ਨੂੰ ਰਗੜਾਈ ਕਰਨੀ ਸੌਖੀ ਹੋ ਗਈ ਸੀ। ਤੁਸੀਂ ਦੇਖ ਸਕਦੇ ਹੋ ਜਿਹੜੀ ਹੈਗੀ ਆ ਹੁਣ ਰਗੜਾਈ ਕਰਨ ਵਾਲੇ ਜਿਹੜੇ ਹੈਗੇ ਸੀ ਇੱਧਰ ਲੱਗ ਗਏ ਸੀਗੇ ਅਤੇ ਆਪਣਾ ਜਿਹੜਾ ਜੁਗਾੜ ਲਾਇਆ ਸੀ ਸਕਸੈਸਫੁਲ ਹੋ ਗਿਆ। ਅਤੇ ਹੁਣ ਜਿਹੜੇ ਛਿੱਟੇ ਹੈਗੇ ਸੀ ਉਹ ਸਾਰੇ ਪੋਲੀਥੀਨ 'ਤੇ ਹੀ ਪੈ ਰਹੇ ਸੀ।
ਤੇ ਤੁਸੀਂ ਸਾਨੂੰ ਦੱਸਿਓ, ਸਾਡੀ ਥੋੜੀ ਜਿਹੀ ਮਿਹਨਤ ਤਾਂ ਹੋ ਗਈ ਆ, ਪਰ ਠੀਕ ਆ, ਆਪਣਾ ਪੇਂਟ ਬਚ ਰਿਹਾ ਹਨਾ, ਪੈਸੇ ਦੀ ਬਚਤ ਹੋ ਗਈ ਆ ਆਪਣੀ, ਵੀ ਜਿਹੜਾ ਹੁਣ ਇੰਨਾ ਪੈਸਾ ਪੇਂਟ ਤੇ ਲੱਗਿਆ ਹੋਇਆ ਸੀਗਾ ਹਨਾ, ਨਹੀਂ ਤਾਂ ਫਿਰ ਪਪੜੀਆਂ ਉੱਠਣ ਲੱਗ ਜਾਣੀਆਂ ਸੀਗੀਆਂ। ਤੁਸੀਂ ਦੱਸਿਓ ਤੁਹਾਨੂੰ ਸਾਡਾ ਆਈਡੀਆ ਜਿਹੜਾ ਹੈਗਾ ਉਹ ਕਿਵੇਂ ਦਾ ਲੱਗਿਆ ਹਨਾ। ਤੇ ਤੁਸੀਂ ਵੀ ਜਿਹੜਾ ਇਹ ਜੇ ਕੋਈ ਤੁਹਾਨੂੰ ਏਦਾਂ ਦੀ ਮਜਬੂਰੀ ਪੈ ਜਾਵੇ ਹਨਾ, ਵੀ ਆਪਾਂ ਪੇਂਟ ਤੋਂ ਬਾਅਦ ਆਪਾਂ ਨੂੰ ਰਗੜਾਈ ਕਰਾਉਣੀ ਪੈ ਜਾਵੇ, ਤਾਂ ਤੁਸੀਂ ਜ਼ਰੂਰ ਇਹ ਆਈਡੀਆ ਵਰਤ ਕੇ ਦੇਖਿਓ। ਬਸ ਆਪਣਾ ਪੇਪਰ ਜਿਹੜਾ ਹੈਗਾ ਇਹ ਪੰਜ ਛੇ ਸੌ ਰੁਪਏ ਦਾ ਆ ਜਾਣਾ ਤੁਹਾਨੂੰ। ਮਾਸਕਿੰਗ ਟੇਪ, ਹਾਂ, ਏਸ਼ੀਅਨ ਪੇਂਟ ਵਾਲਿਆਂ ਦੀ ਆ ਇਹ, ਤੇ ਇਹਦੇ ਨਾਲ ਦੀਵਾਰਾਂ ਜਿਹੜੀਆਂ ਹੈਗੀਆਂ ਨੇ ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ। ਤੁਹਾਨੂੰ ਕਿਸੇ ਵੀ ਪਰਪਸ ਲਈ ਲੋੜ ਹੋਵੇ ਤਾਂ ਆਪਾਂ ਇਹਨੂੰ ਦੀਵਾਰ ਤੇ ਚਿਪਕਾ ਸਕਦੇ ਹਾਂ, ਆਪਣਾ ਪੇਂਟ ਵਗੈਰਾ ਜਿਹੜਾ ਹੈਗਾ ਉਹ ਉਤਰਦਾ ਨਹੀਂ ਹੈਗਾ ਬਿਲਕੁਲ। ਇਹ ਆਈ ਆ ਵੀਹ ਰੁਪਏ ਦੀ ਇੱਕ ਟੇਪ, ਜੇ ਤੁਸੀਂ ਵੀਹ ਰੁਪਏ ਦੀ ਲੈਣੀ ਹੋਵੇ ਤਾਂ ਇੱਕ ਟੇਪ ਆਊਗੀ, ਮਤਲਬ ਜੇ ਤੁਸੀਂ ਛੇ ਛੇ ਪੀਸ ਲੈਣੇ ਹੋਣ ਤਾਂ ਤੁਹਾਨੂੰ ਸੌ ਰੁਪਏ ਦੇ ਪੈ ਜਾਣਗੇ ਇਹ, ਫਿਰ ਇੱਕ ਇੱਕ ਪੀਸ ਜਿਹੜਾ ਹੈਗਾ ਉਹ ਫ੍ਰੀ ਹੋ ਪੈ ਜਾਊਗਾ ਹਨਾ। ਜਿਵੇਂ ਬਰਥਡੇ ਪਾਰਟੀ ਤੇ ਗੁਬਾਰੇ ਵਗੈਰਾ ਲਗਾਉਣੇ ਨੇ ਆਪਾਂ, ਸਿੰਪਲ ਜਿਹੜੀ ਹੈਗੀ ਟਰਾਂਸਪੇਰੈਂਟ ਪੇਂਟ, ਆਹ ਟਰਾਂਸਪੇਰੈਂਟ ਟੇਪ ਹੁੰਦੀ ਹੈ ਜਿਹੜੀ, ਆਪਾਂ ਉਹ ਨਾ ਚਿਪਕਾਓ, ਆਪਾਂ ਇਹ ਵਾਲੀ ਟੇਪ ਜਿਹੜੀ ਹੈਗੀ ਲਿਆ ਸਕਦੇ ਹਾਂ। ਜਿਵੇਂ ਬਰਥਡੇ ਪਾਰਟੀ ਹੋ ਗਈ ਹਨਾ, ਕੁਝ ਵੀ ਆਪਾਂ ਡੈਕੋਰੇਸ਼ਨ ਦਾ ਸਮਾਨ ਲਗਾਉਣਾਗਾ ਤਾਂ ਇਹ ਵਾਲੀ ਟੇਪ ਜਿਹੜੀ ਹੈਗੀ ਤੁਸੀਂ ਯੂਜ਼ ਕਰ ਸਕਦੇ ਹੋ। ਕੋਲੇ ਜਿਹੇ ਦਿਖਾ ਦੇ ਅਰਸ਼, ਫਿਰ ਨਾ ਕਹਿਣ ਲੱਗ ਜਾਂਦੇ ਆ ਵੀ ਤੁਸੀਂ ਦਿਖਾਈ ਨਹੀਂ ਸਾਨੂੰ। ਇਹ ਆਹ ਵਾਲੀ ਟੇਪ ਹੈਗੀ ਆ ਇਹ। ਤੇ ਪੇਪਰ ਉਤਾਰਦੇ ਹੋਏ ਵੀ ਆਪਾਂ ਤੁਹਾਨੂੰ ਵੀਡੀਓ ਜਿਹੜੀ ਹੈਗੀ ਉਹ ਐਡ ਕਰ ਦਾਂਗੇ ਵਿੱਚ, ਠੀਕ ਹੈ ਜੀ। ਰੋਟੀ ਆਪਾਂ ਅੱਜ ਬਾਹਰੋਂ ਲੈ ਕੇ ਆਏ ਆ, ਕਿਉਂਕਿ ਰਸੋਈ ਦੇ ਵਿੱਚ ਨਾ ਉਹ ਥੋੜੀ ਪੈਕਿੰਗ ਕਰ ਰੱਖੀ ਸੀ ਨਾ, ਸਾਰਾ ਅਸੀਂ ਲਾਤਾ ਸੀਗਾ ਉਹ ਕਾਗਜ਼ ਵਗੈਰਾ ਜਾਂ, ਫਿਰ ਥੋੜਾ ਥੱਕ ਵੀ ਗਏ ਸੀ ਅਸੀਂ, ਤੇ ਇਸੇ ਕਰਕੇ ਰੋਟੀ ਆਪਾਂ ਬਾਹਰੋਂ ਲੈ ਕੇ ਆਏ ਆ। ਪਹਿਲਾਂ ਨਾ ਅਸੀਂ ਸੋਚਿਆ ਜੋਮੈਟੋ ਕਰਾਂਗੇ, ਫਿਰ ਅਸੀਂ ਸੋਚਿਆ ਨਹੀਂ, ਪਹਿਲੇ ਹੀ ਬਾਹਰਲਾ ਖਾ ਖਾ ਕੇ ਕਈ ਵਾਰੀ ਗੜਬੜ ਹੋ ਜਾਂਦੀ ਆ, ਇਸੇ ਲਈ ਅਸੀਂ ਸਿੰਪਲ ਰੋਟੀ ਲੈ ਕੇ ਆਏ ਆ ਬਸ।
ਉਹ ਕਹਿੰਦੇ ਨੇ ਹੁੰਦੇ, ਇਹ ਹੈ ਜੀ ਗੋਭੀ ਮਿਕਸ ਸਬਜ਼ੀ, ਕਿਉਂਕਿ ਮੈਂ ਤੇ ਹਰਸ਼ੀ ਆ, ਡੈਡੀ ਗਏ ਹੋਏ ਸੀਗੇ ਕਿਸੇ ਫੰਕਸ਼ਨ ਤੇ, ਤੇ ਅਸੀਂ ਸੋਚਿਆ ਚੱਲ ਅਸੀਂ ਬਾਹਰੋਂ ਹੀ ਲਿਆਉਂਦੇ ਆ। ਇਹ ਹੈਗੇ ਨੇ ਚਨੇ, ਬਲੈਕ ਚਨੇ। ਹਰਸ਼ੀ, ਇਹਨੂੰ ਇਹਦੇ ਵਾਸਤੇ ਭਾਂਡਾ ਨਹੀਂ ਲਿਆਇਆ ਤੂੰ, ਉਦਾਂ ਹੀ ਪਾ ਲਾ ਫਿਰ, ਇਹ ਡੁੱਲੀ ਨਾ ਜਾਵੇ ਕਿਤੇ, ਬਾਅਦ ਚੋਂ ਫਿਰ ਅਲਟੀ ਪਲਟੀ ਕਰ ਲਾਂਗੇ ਨਾ। ਆਪਾਂ ਦੇਸੀ ਜਿਹੇ ਢਾਬੇ ਤੋਂ ਲੈ ਕੇ ਆਉਂਦੇ ਹੁੰਦੇ ਆ ਰੋਟੀ, ਕਿਉਂਕਿ ਨਾ ਦੂਸਰੀ ਤੇ ਮਸਾਲੇ ਬਹੁਤ ਜ਼ਿਆਦਾ ਹੁੰਦੇ ਨੇ, ਜਿਵੇਂ ਆਪਾਂ ਕਿਸੇ ਹੋਰ ਤੋਂ ਲੈ ਲਈਏ ਨਾ। ਇਹ ਇੱਕ ਹੈਗੇ ਨੇਗੇ ਮਤਲਬ ਅੰਮ੍ਰਿਤਧਾਰੀ ਨੇਗੇ ਉਹ, ਉਹਨਾਂ ਤੋਂ ਹੀ ਲਿਆਉਂਦੇ ਹੁੰਦੇ ਆ ਜੇ ਸਾਨੂੰ ਕਦੇ ਐਮਰਜੈਂਸੀ ਚ ਲੋੜ ਪੈ ਜੇ ਨਾ।
ਉਹ ਛੋਲੇ ਜ਼ਿਆਦੇ ਨੇ, ਉਹ ਛੋਲੇ ਜ਼ਿਆਦੇ ਨੇ, ਘੱਟ ਕਰ।
ਹੂੰ ਹਾਂ ਹਾਂ ਸਾਰੇ ਚ ਮਿਕਸ ਕਰੂੰਗੀ, ਇੱਕ ਇੱਕ ਜਗ੍ਹਾ ਕਰੂੰਗੀ।
ਗੋਭੀ ਫੁੱਲ ਪਾ ਲਵਾਂਗੇ।
ਮਿਕਸ ਆ ਪੁੱਤ ਸਾਰਾ, ਲੈ ਫੁੱਲ ਪਾ ਦੇਣੀ ਬਸ, ਤੂੰ ਨਾ ਉਹ ਕਰ, ਖਾ ਲੈ। ਕਿਹਦਾ ਫੋਨ ਸੀ? ਪਾਪਾ ਦਾ?
ਹਾਂਜੀ ਆਪਾਂ।
ਹਾਂ ਬੇਟਾ, ਕਰ ਰਿਹਾ ਕੰਮ ਇਹ?
ਹਾਂ, ਕਰ ਰਹੇ ਨੇ, ਕਰ ਰਹੇ ਨੇ ਕੰਮ।
ਕਿੱਥੇ ਪਹੁੰਚ ਗਿਆ?
ਕੌਣ?
ਕਸਾਈ ਵਾਲਾ।
ਅਹ ਆਪਣਾ ਬਾਹਰ ਕਰ ਰਿਹਾ ਹੈਗਾ।
ਬਾਹਰ ਕਿੱਧਰ?
ਅੱਜ ਜਿੱਧਰ ਬਾਹਰਲਾ ਬੈੱਡ ਪਿਆ ਸੀਗਾ, ਉੱਧਰ ਕਰ ਰਿਹਾ। ਆਪਣੇ ਵਾਲੇ ਕਮਰੇ 'ਚ ਤਾਂ ਕੀਤਾ ਉਹਨੇ ਹਜੇ।
ਅੱਛਾ ਚਲੋ ਕੋਈ ਗੱਲ ਨਹੀਂ, ਦੇਖ ਲਾਂ। ਠੀਕ ਹੈ, ਹੋਰ ਨੂੰ ਪੁੱਛ ਲਓ ਜ਼ਰੂਰੀ।
ਇੱਕ ਇੱਕ ਜਣੇ ਨੂੰ ਡੈਡੀ ਪੁੱਛਿਆ ਏ, ਦੋ ਤਿੰਨ ਜਣਿਆਂ ਨੂੰ ਅਸੀਂ ਪੁੱਛਿਆ ਏ।
ਡੈਡੀ ਮੈਂ ਤਾਂ ਹੀ ਤਾਂ ਉਹ ਪੰਗਾ ਲਈ ਜਾਂਦੇ ਸੀਗੇ, ਉਹ ਵੀ ਤਾਂ ਬੰਦੇ ਕੋਈ ਐਂ ਖੜੇ ਪੈਰ ਕੋਈ ਕਰਦਾ ਨਹੀਂ ਨਾ, ਇਹ ਵਿਹਲਾ ਹੁੰਦਾ ਤਾਂ ਅਗਲਾ ਕੰਮ ਫੜਿਆ ਹੁੰਦਾ। ਠੀਕ।
ਅਸੀਂ ਰੋਟੀ ਖਾ ਲਈਏ। ਠੀਕ ਹੈ, ਠੀਕ। ਲਓ ਜੀ, ਤੁਸੀਂ ਦੇਖ ਲਿਆ, ਵਿੱਚ ਹਰਸ਼ ਦੇ ਪਾਪਾ ਦਾ ਫੋਨ ਆ ਗਿਆ ਸੀ। ਦੂਰ ਬੈਠੇ ਬੰਦੇ ਨੂੰ ਕਿੰਨੀ ਟੈਨਸ਼ਨ ਹੋ ਜਾਂਦੀ ਹੈ ਵੀ ਕੰਮ ਪਤਾ ਨਹੀਂ ਹੋ ਰਿਹਾ, ਪਤਾ ਨਹੀਂ ਹੋ ਰਿਹਾ। ਬਾਰ-ਬਾਰ ਫੋਨ ਕਰ ਪੁੱਛੀ ਜਾਂਦੇ ਨੇ ਵੀ ਕੰਮ ਹੋ ਗਿਆ, ਕੰਮ ਹੋ ਗਿਆ, ਹਨਾ? ਕੋਲੇ ਰਹਿ ਕੇ ਕੰਮ ਕਰਾਉਣਾ ਕਿੰਨਾ ਸੌਖਾ ਹੁੰਦਾ। ਚਲੋ ਆਪਾਂ ਰੋਟੀ ਖਾ ਲਈਏ, ਫਿਰ ਮਿਲਦੇ ਆ ਤੁਹਾਨੂੰ।
ਉਹਦੇ ਵਿੱਚ ਐਡ ਕਰ ਦਿਓ।
ਹੁਣ ਆਪਾਂ ਇਹਨੂੰ ਲਾਉਣ ਲੱਗੇ ਆ, ਦੇਖਦੇ ਆ ਵੀ ਆਪਣਾ ਮਿਸ਼ਨ ਜਿਹੜਾ ਹੈਗਾ ਕਿੰਨਾ ਕੁ ਸਕਸੈਸਫੁਲ ਹੋ ਹੋ ਗਿਆ।
ਤੇ ਬਸ ਡਰ ਲੱਗਦਾ ਵੀ ਛਿੱਟੇ ਨਾ ਪੈ ਗਏ ਹੁਣ। ਤੇ ਤੁਸੀਂ ਦੇਖ ਲਓ, ਤੁਹਾਡੇ ਨਾਲ ਨਾਲ ਆਪਾਂ ਜਿਹੜਾ ਹੈਗਾ ਉਹ ਉਤਾਰੀ ਜਾਂਦੇ ਹਾਂ। ਠੀਕ ਹੈ, ਤੁਸੀਂ ਦੇਖੋ ਟੇਪ ਜਿਹੜੀ ਹੈਗੀ ਆ ਉਹ ਜ਼ਿਆਦਾ ਨਹੀਂ ਚਿਪਕੀ ਹੋਈ ਕੰਧ ਦੇ ਨਾਲ, ਬਸ ਆਪਣਾ ਜਿਹੜਾ ਪੋਲੀਥੀਨ ਹੈਗਾ ਉਹਨੇ ਉਹੀ ਹੋਲਡ ਕਰਕੇ ਰੱਖਿਆ ਹੋਇਆ ਸੀਗਾ। ਤੇ ਆਪਾਂ ਕਿਸੇ ਵੀ ਪਰਪਜ਼ ਲਈ ਜਿਹੜੀ ਹੈਗੀ ਆ ਇਹ ਟੇਪ ਯੂਜ਼ ਕਰ ਸਕਦੇ ਆ, ਆਪਣਾ ਪੇਂਟ ਵਗੈਰਾ ਜਿਹੜਾ ਹੈਗਾ ਉਹ ਬਿਲਕੁਲ ਖਰਾਬ ਨਹੀਂ ਹੋਊਗਾ। ਜਦੋਂ ਆਪਾਂ ਸੈਲੋ ਟੇਪ ਲਗਾ ਦਿੰਦੇ ਨਾ ਦੂਸਰੀ ਵਾਈਟ ਵਾਲੀ, ਉਹਦੇ ਨਾਲ ਕੀ ਹੁੰਦਾ ਫਿਰ ਉਹ ਪੇਂਟ ਨੂੰ ਖਿੱਚ ਲੈਂਦੀ ਹੈਗੀ। ਤੇ ਬਸ ਇਹਨੇ ਜਰਾ ਜਿਹਾ ਹੀ ਹੋਲਡ ਕੀਤਾ ਹੋਇਆ ਸੀਗਾ। ਦੇਖੋ ਫਟਾਫਟ ਜਿਹੜੀ ਹੈਗੀ ਇਹ ਉਤਰੀ ਜਾਂਦੀ ਹੈ, ਹਨਾ। ਤੇ ਆਪਣਾ ਹੁਣ ਦੀਵਾਰ ਦੇ ਜਿਹੜੀ ਹੈਗੀ ਆ ਉਹ ਵੀ ਬਚ ਗਈ, ਤੇ ਆਪਣਾ ਦੇਖੋ ਪੇਂਟ ਵੀ ਨਹੀਂ ਉਤਰ ਰਿਹਾ ਹੈਗਾ ਬਿਲਕੁਲ ਵੀ।
ਤੇ ਨਾਲੇ ਵੀਹ ਰੁਪਏ ਦੀ ਜਿਹੜੀ ਹੈਗੀ ਆ ਮਹਿੰਗੀ ਨਹੀਂ ਹੈਗੀ, ਕਿਸੇ ਵੀ ਪਰਪਜ਼ ਲਈ ਆਪਾਂ ਯੂਜ਼ ਕਰ ਸਕਦੇ ਹਾਂ। ਤੇ ਚਲੋ ਜੀ, ਆਪਣਾ ਮਿਸ਼ਨ ਤਾਂ ਹੋ ਗਿਆ ਸਕਸੈਸਫੁਲ। ਮੈਨੂੰ ਬਹੁਤ ਖੁਸ਼ੀ ਹੋਈ ਵੀ ਆਪਾਂ ਜਿਹੜੀਆਂ ਦੀਵਾਰਾਂ ਹੈਗੀਆਂ ਨੇ ਉਹ ਬਚਾ ਲਈਆਂ, ਤੇ ਨਹੀਂ ਤਾਂ ਦੇਖੋ ਆਪਣਾ ਰਗੜਾਈ ਦਾ ਕੰਮ ਆਪਣੇ ਰਹਿ ਜਾਣਾ ਸੀ ਮਨ ਦੇ ਵਿੱਚ ਵੀ ਆਪਾਂ ਰਗੜਾਈ ਕਰਾਉਣੀ ਰਹਿ ਗਈ ਆ। ਚਲੋ ਆਪਣੀ ਰਗੜਾਈ ਵੀ ਹੋ ਗਈ, ਹੁਣ ਆਪਣਾ ਦੀਵਾਰਾਂ ਵੀ ਜਿਹੜੀਆਂ ਹੈਗੀਆਂ ਨੇ ਆਪਣੀਆਂ ਬਚ ਰਹੀਆਂ।
ਤੇ ਇੱਧਰ ਰਸੋਈ ਦਾ ਕੰਮ ਜਿਹੜਾ ਹੈਗਾ ਚੱਲਦਾ ਪਿਆ ਤੇ ਆਪਾਂ ਤੁਹਾਨੂੰ ਫਾਈਨਲ ਲੁੱਕ ਜਿਹੜੀ ਹੈਗੀ ਆ ਉਹ ਦਿਖਾਵਾਂਗੇ। ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।